ਪਾਸੇ ਖੱਡ ਆ, ਇੱਧਰ ਵੀ ਖੱਡ ਆ।
ਵਾਹ ਵਾਹ, ਬਹਿ ਗਈ ਇਹ ਜਗ੍ਹਾ ਮੀਂਹ ਦੇ ਕਰਕੇ ਨਾ ਬੈਠੀ ਆ, ਦੇਖੋ ਜਗ੍ਹਾ ਕਿੱਦਾਂ।
ਤੇ ਰਸਤਾ ਹਾਂ, ਇੱਕ ਪਾਸੇ ਉਹ ਜਿਹੜਾ ਰੋਡ ਆ ਨਾ ਥੱਲੇ ਨੂੰ ਬੈਠਾ ਆ।
आशा देवी की पिंडी है।
ਠੀਕ ਹੈ।
ਜਿਹਦੇ ਵਿੱਚ शेरावाली का स्वरूप बना हुआ है। नवरात्रि 25 तारीख से यहाँ काफ़ी संगत आती है, क्योंकि जो लोग पैदल आते हैं, जिनको रास्ता पता है, वो अपने मंगूवाल से आके ना यहाँ रात स्टॉप रहते हैं। काफ़ी लंगर भी 8 दिन बराबर लगेगा, दिन रात 24 घंटे भंडारा होगा और श्रद्धालुओं के लिए जो भी रहने खाने की सुविधा रहती है 8 दिन तक।
ਕਿ ਆਹ ਰੋਡ ਆ ਜੀ, ਆ ਜੰਗਲ ਵਿੱਚ ਦੀ ਜੀ। I hope ਤੁਹਾਨੂੰ ਦਿਖਦਾ ਹੋਊਗਾ। ਉਹ ਦੇਖੋ ਜੀ ਸਾਹਮਣੇ ਇਹ ਜਿਹੜਾ ਜਾਂਦਾ ਵਾ ਐ ਘੁੰਮਦੇ ਘੁੰਮਦੇ ਤੁਹਾਨੂੰ ਉਧਰ ਸਾਈਡ। ਨੇਚਰ ਦੀ ਗੱਲ ਕਰਦੇ ਸੀ ਆਪਾਂ, ਨੇਚਰ ਦੇ ਵਿੱਚ ਦੇਖੋ ਤੁਹਾਨੂੰ ਡੀਅਰ ਵੀ ਦਿਖਾਈ ਦਿੱਤਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਅੱਜ ਅਸੀਂ ਦੋਵੇਂ ਜਾਣੇ ਆ ਗਏ ਆ ਪਿੰਡ ਮੰਗੂਵਾਲ ਨਰੀ ਤੇ ਪੰਜਾਬ 'ਚ ਹੀ ਆ, ਹਿਮਾਚਲ 'ਚ ਨਹੀਂ ਆ। ਚਿੰਤਪੁਰਨੀ ਰੋਡ ਦੇ ਉੱਤੇ ਮੰਗੂਵਾਲ ਨਰੀ ਤੇ ਜਿੱਥੇ ਪੈਂਦਾ ਹੈ ਆਸ਼ਾ ਦੇਵੀ ਮੰਦਿਰ। ਅਸੀਂ ਉੱਥੇ ਚੱਲੇ ਆ ਦਰਸ਼ਨ ਕਰਨ ਤੇ ਤੁਹਾਨੂੰ ਵੀ ਨਾਲ ਨਾਲ ਕਰਵਾਉਂਦੇ ਆ।
ਤੇ ਕਾਫੀ ਸੰਗਤਾਂ ਕਹਿੰਦੀਆਂ ਸੀ, ਸਾਡੇ ਇੱਕ ਸਬਸਕ੍ਰਾਈਬਰ ਉਹਨਾਂ ਨੇ ਸਪੈਸ਼ਲ ਕਿਹਾ ਸੀ ਕਿ ਭਾਈ ਜਰੂਰ ਜਾਇਓ ਤੇ ਉਹਨਾਂ ਦਾ ਨਾਮ ਜਰੂਰ ਅਸੀਂ ਮੈਂਸ਼ਨ ਕਰਾਂਗੇ, ਆਕਾਸ਼ ਕਲੇਰ। ਉਹਨਾਂ ਦੇ ਕਰਕੇ ਆਪਾਂ ਸਪੈਸ਼ਲ ਬਲੌਗ ਬਣਾਉਣ ਜਾ ਰਹੇ ਮਾਤਾ ਆਸ਼ਾ ਦੇਵੀ ਮੰਦਿਰ। ਤੁਹਾਨੂੰ ਪਤਾ ਮਾਤਾ ਰਾਣੀ ਦੇ ਨਵਰਾਤਰੇ ਚੱਲ ਪਏ ਆ ਜੀ, ਬਸ ਕੱਲ ਤੋਂ ਮੇਲਾ ਸਟਾਰਟ ਆ। ਆਪਾਂ ਕਿਹਾ ਚਲੋ ਪਹਿਲਾਂ ਪਹਿਲਾਂ ਆਪਾਂ ਮਾਤਾ ਰਾਣੀ ਆਸ਼ਾ ਦੇਵੀ ਦੇ ਮੰਦਿਰ ਦੀ ਵੀਡੀਓ ਬਣਾ ਜਾਂਦੇ ਆ। ਬਾਕੀ ਮੇਲੇ ਦੀ ਜੋ ਨਵੀਂ ਅਪਡੇਟ ਤੁਹਾਨੂੰ ਨਾਲ ਦੇ ਦਿੰਦੇ ਰਹਿੰਦੇ ਆ। ਤੇ ਚੈਨਲ ਤੇ ਕੋਈ ਨਵਾਂ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ। ਤੇ ਚਲੋ ਹੁਣ ਚੱਲਦੇ ਆ ਜੀ। ਤੇ ਬਾਕੀ ਲੋਕੇਸ਼ਨ ਚੈੱਕ ਕਰੋ, ਲੋਕੇਸ਼ਨ ਬਹੁਤ ਸੋਹਣੀ ਹੈ। ਦੇਖੋ ਆਹ ਦੇਖੋ, ਆਪਾਂ ਰੋਡ ਤੋਂ ਥੱਲੇ ਜੇ ਆਏ ਹੀ ਆ।
ਅੱਜ ਦਿਨ ਪੱਧਰਾ ਸੀ ਕਿਉਂਕਿ ਕਿੰਨੇ ਦਿਨਾਂ ਤੋਂ ਲਗਾਤਾਰ ਬਾਰਿਸ਼ ਹੁੰਦੀ ਪਈ ਸੀਗੀ।
ਹਾਂ,
ਅੱਜ ਧੁੱਪ ਨਿਕਲੀ ਹੈ ਤੇ ਅਸੀਂ ਸੋਚਿਆ ਅੱਜ ਜਾ ਕੇ ਆਈਏ।
ਤੇ ਧੁੱਪ ਵੀ ਬੜੀ ਤਿੱਖੀ ਨਿਕਲੀ ਹੋਈ ਆ। ਤੇ ਬਾਕੀ ਰੋਡ ਤਾਂ ਸਾਰਾ ਨਵਾਂ ਬਣਿਆ, ਬਾਕੀ ਅੱਗੇ ਜਾ ਕੇ ਦੇਖਦੇ ਆ, ਇੱਥੋਂ ਤੱਕ ਰੋਡ ਬਿਲਕੁਲ ਸਹੀ ਆ। ਤੇ ਚਲੋ ਚੱਲਦੇ ਅੱਗੇ, ਤੁਹਾਨੂੰ ਦਿਖਾਉਂਦੇ ਜੀ, ਕਰਾਉਂਦੇ ਫੇ ਮਾਤਾ ਰਾਣੀ ਦੇ ਦਰਸ਼ਨ ਜੀ।
ਤੇ ਸੰਗਤ ਜੀ, ਅਸੀਂ ਬਿਲਕੁਲ ਬਹੁਤ ਜ਼ਿਆਦਾ ਮਤਲਬ ਤਰਾਈ ਉਤਰ ਕੇ ਤਾਂ ਬਿਲਕੁਲ ਸਿੱਧੀ ਸਟੀਕ ਤਰਾਈ ਉਤਰ ਕੇ ਤਾਂ ਹੁਣ ਅਸੀਂ ਆ ਗਏ ਆ ਥੋੜਾ ਸਮਤਲ ਜਿਹੇ ਏਰੀਏ 'ਚ।
ਆਹ ਵੇਖ, ਖੱਡ ਚੱਲਦੀ ਹੈ ਯਾਰ।
ਬਾਕੀ ਇਹ ਖੱਡ ਹੈਗੀ ਆ ਇੱਥੇ, ਉਹ ਉੱਪਰ ਅੰਕਲ ਨੇ ਦੱਸਿਆ ਸੀਗਾ ਵੀ ਖੱਡ ਆ ਤੇ ਬਿਲਕੁਲ ਥੋੜੀ ਜਿਹੀ ਚੱਲਦੀ ਆ, ਕਹਿੰਦੇ ਘਬਰਾਉਣ ਵਾਲੀ ਕੋਈ ਗੱਲ ਨਹੀਂ ਆ, ਤੁਸੀਂ ਜਾਓ ਆਰਾਮ ਨਾਲ। ਬਾਕੀ ਉੱਧਰ ਘਰ ਬਾਰ ਹੈਗੇ ਆ ਇੱਧਰਲੇ ਪਾਸੇ, ਤਾਂ ਉੱਪਰੋਂ ਹੀ ਲੱਗਦਾ ਵੀ ਸ਼ਾਇਦ ਜੰਗਲੀ ਜਿਹਾ ਏਰੀਆ ਹੈ। ਖੱਡ ਚੱਲਦੀ ਪਈ ਦੇਖੋ
ਤੇ ਮੀਂਹ ਕਰਕੇ ਨਾ ਯਾਰ ਮਿੱਟੀ ਮੁੱਟੀ ਡਿੱਗੀ ਯਾਰ, ਇਹ ਥੋੜਾ ਸਲਿੱਪਰ ਜਿਹਾ ਰਿਹਾ।
ਨੇਚਰ ਦੇ ਕਰੀਬ। ਥੋੜਾ ਸਲਿੱਪਰੀ ਜਿਹਾ ਆ ਜਿਹੜਾ ਤੁਹਾਨੂੰ ਪਹਿਲੇ ਹੀ ਦੱਸਿਆ। ਤੇ ਇਹ ਦੇਖੋ, ਇਹ ਚੱਲਦੀ ਪਈ ਖੱਡ ਨਾਲ ਨਾਲ ਰਸਤੇ ਦੇ,
ਆਹ ਦੇਖੋ ਖੱਡ, ਇਹ ਲਾ ਸਦਾ ਬਹਾਰ ਚੱਲਦੀ ਹੋਣੀ ਖੱਡ ਨਾ ਮੇਰੇ ਹਿਸਾਬ ਨਾਲ ਨਾ।
ਜਿੱਦਾਂ ਸਾਡੇ ਉੱਧਰ ਚੱਲਦੀ ਆ ਜਾਂ ਧਰਮਪੁਰ ਮਾਤਾ ਨੂੰ ਜਾਂਦੇ ਅਸੀਂ ਹਨਾ।
ਹਾਂ, ਜਦੋਂ ਧਰਮਪੁਰ ਮਾਤਾ ਚੱਲ ਜੀਏ, ਆਪਣੇ ਕੂਕਾਨੇੜਾ ਚੱਲ ਜੀਏ।
ਹਾਂ, ਕੁੱਕਾ ਨੇੜੇ ਜਦੋਂ ਚੱਲਦੀ ਰਹਿੰਦੀ ਆ। ਤੇ ਲਓ ਜੀ, ਹੁਣ ਅਸੀਂ ਚੜਨ ਲੱਗੇ ਚੜਾਈਆਂ।
ਤੇ ਪਹਾੜੀਆਂ ਦੇਖੋ ਤੁਸੀਂ, ਤੁਸੀਂ ਕਹਿੰਦੇ ਸੀ ਨਾ ਪਹਾੜੀਆਂ ਨਹੀਂ ਦਿਖਾਉਂਦੇ। ਲਓ ਜੀ, ਪਹਾੜੀਆਂ ਦੇਖੋ,
ਉਹ ਕਿੰਨੇ ਸੋਹਣੇ ਪਹਾੜ।
ਇੰਜੋਏ ਕਰੋ ਤੁਸੀਂ ਨਾਲ ਨਾਲ ਪਹਾੜੀਆਂ। ਸਾਨੂੰ ਕਮੈਂਟ ਆਇਆ ਸੀ ਕਿ ਅਸੀਂ ਮਤਲਬ ਸਾਨੂੰ ਪਹਾੜ ਦੇਖਣੇ ਬੜੇ ਪਸੰਦ ਆ ਤੇ ਤੁਸੀਂ ਪਹਾੜ ਨਹੀਂ ਦਿਖਾਉਂਦੇ। ਚਲੋ ਅੱਜ ਦੇਖੋ, ਇੰਜੋਏ ਕਰੋ ਨੇਚਰ।
ਤੂੰ ਐ ਜਾਣਾ ਪਹਾੜ ਉੱਤੋਂ ਦੇਖੋ ਸਾਰੇ ਕਿੱਦਾਂ ਨਾ।
ਹਾਂਜੀ, 9 ਰੁਪਏ ਨਾ। ਓਹੋ ਹੋ।
ਆਹ ਦੇਖੋ ਕਿੱਦਾਂ ਲੈਂਡਸਲਾਈਡ ਹੋ ਗਿਆ।
ਬਾਕੀ ਥੋੜਾ ਥੋੜਾ ਜਿੱਦਾਂ ਉਹ ਬਰਸਾਤਾਂ ਦੇ ਵਿੱਚ ਹੁੰਦਾ ਹੀ ਰਹਿੰਦਾ ਹੈ ਜਿੱਦਾਂ ਲੈਂਡਸਲਾਈਡ, ਤੇ ਕਦੀ ਅਸੀਂ ਚੜ੍ਹਦੇ ਆ ਚੜਾਈਆਂ, ਕਦੀ ਅਸੀਂ ਉਤਰਦੇ ਆ।
ਪਹਿਲਾਂ ਉਤਰਾਈ ਸੀ, ਆਹ ਦੇਖੋ ਕਿੱਦਾਂ ਡਿੱਗੀ ਪ੍ਰੋਗਰਾਮ।
ਹਾਏ, ਬਹੁਤ ਸਟੀਕ ਚੜਾਈ ਹੈ ਸਰ।
ਆਹ ਦੇਖੋ।
ਆਹੋ,
ਮਜ਼ਾ ਆ ਰਿਹਾ, ਮਜ਼ਾ।
ਲਓ ਜੀ, ਲੋਕੇਸ਼ਨ ਦੇਖੋ ਤੁਸੀਂ, ਡਰ ਵੀ ਲੱਗਦਾ ਆ, ਮਜ਼ਾ ਆ ਰਿਹਾ ਤੁਹਾਨੂੰ।
ਆਹ ਉਹਨਾਂ ਲਾ ਦੇਖੋ।
ਮੈਂ ਨੀ ਦੇਖਣਾ।
ਉਹਨੇ ਗੋ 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 ਉਹਦੇ ਗੋ ਉਹਦੇ ਗੋ ਦੇਖੋ।
ਹਾਂ, ਉਹ ਰੁਕ ਜਾ, ਰੁਕ ਜਾ।
ਇਹਨੂੰ ਡਰੈਗਨ ਵੀ ਕਹਿੰਦੇ, ਇਹਨੂੰ ਗੋ ਵੀ ਕਹਿੰਦੇ ਉਹਦੇ। ਉਹਦੇ ਉਹਦੇ ਉਹਦੇ।
ਓਏ,
ਇਹ ਆਹ ਦੇਖ, ਦੇਖਦੇ ਆਹ ਦੇਖੋ ਥੋੜੀ ਉਹਦੇ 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 ਉਹਦੇ।
ਇਹ ਸਾਡੇ ਉਧਰ ਘਰ ਚ ਆਮ ਹੀ ਹੁੰਦੀਆਂ ਇਹ, ਉਹੀ ਆ ਨਾ।
ਆਹ ਸਾਡੇ ਤੇ ਗੋ ਬੱਚਾ ਨਹੀਂ ਗੋ ਦਾ, ਗੋ ਕਹਿੰਦੇ ਸਾਡੇ ਤੇ ਗੋ ਕਹਿੰਦੇ, ਬਾਕੀ ਬਾਕੀ ਆ।
ਆਹੋ, ਸਾਡੇ ਤੇ ਕੋਈ ਕਹਿੰਦੀ ਉਧਰ ਭਾਜੀ ਹੋਣਾ ਦੇ ਜਿੱਥੇ ਗੱਡੀ ਵਾਲੀ ਸ਼ੈੱਡ ਬਣਾਈ ਨਾ, ਉੱਥੇ ਰਹਿੰਦੀ ਆ, ਦੌੜ ਜਾਂਦੀ। ਉਹ ਤਾਂ ਗੱਡੀ ਵੱਡੀ ਹੈ, ਥੋੜੀ ਛੋਟੀ ਸੀ।
ਹਾਂ,
ਬਾਕੀ ਆ ਸਫਾਈ ਸਫੂਈ ਤਾਂ ਹੋਈ ਆ। ਤੇ ਕਿਉਂਕਿ ਜਦੋਂ ਅਸੀਂ ਜਾਂਦੇ ਆ ਚਿੰਤਪੁਰਨੀ ਨੂੰ ਅੱਗੇ ਨਰਾਤੇ ਸ਼ੁਰੂ, ਤਾਂ ਕਾਫੀ ਸੰਗਤਾਂ ਇੱਧਰ ਵੀ ਆਉਂਦੀਆਂ ਆ ਮੱਥਾ ਟੇਕਣ ਮਾਤਾ ਰਾਣੀ ਦੇ ਦਰਬਾਰ ਤੇ।
ਇਹਦੇ ਘਰ ਹੈਗੇ ਉੱਥੇ ਲੋਕਾਂ ਨੂੰ।
ਚਲੋ, ਅਸੀਂ ਕਿੰਨੇ ਚਿਰਾਂ ਦੇ ਸੋਚਦੇ ਸੀਗੇ ਕਿ ਮੰਦਿਰ ਜਾਣਾ ਨਾ, ਦਰਸ਼ਨ ਕਰਾਉਣੇ ਆ, ਤੇ ਚਲੋ ਅੱਜ ਫਾਈਨਲੀ ਸਬੱਬ ਬਣਿਆ। ਤੇ ਨੀਚੇ ਆ, ਨੀਚੇ ਨੀਚੇ ਨੀਚੇ।
ਆਹ ਇਹ ਅੱਜ ਲਿਖਿਆ ਇੱਕਦਮ ਜੇ ਬੰਦਾ ਉਹਦਾ ਭੁਲੇਖਾ ਖਾ ਜਾਂਦਾ ਵਾ ਹੈਨਾ।
ਹਾਂ ਹਾਂ,
ਆ ਬੋਰਡ ਤਾਂ ਲੱਗਾ ਇੱਥੇ।
ਹਾਏ ਬਹੁਤ ਰਾਈ ਆ, ਚੜਾਈ ਵੀ ਬਹੁਤ ਆ, ਬਿਲਕੁਲ ਸਟੀਕ,
ਇਹ ਆਹ ਇਹ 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 ਇਹ
ਧਿਆਨ ਨਾਲ।
ਰੋਡ ਸਲਿੱਪ ਕਿੱਦਾਂ ਕਰਦਾ ਨਾ, ਬਜਰੀ ਹੈ ਨਾ ਬਜਰੀ।
ਹਾਂ, ਇਹ ਰੋਡ ਟੁੱਟਾ ਆ ਨਾ ਇਧਰੋਂ।
ਇਹ ਆਹ ਉਹਦਾ ਬੋਰਡ ਲੱਗੇ ਹੋਏ ਨਾਲ ਦੀ ਨਾਲ ਹਨਾ, ਘਰਾਂ ਵਿੱਚ ਹੀ ਹੈ ਨਾ।
ਕਿੱਧਰ ਆ?
ਇੱਧਰ ਹੀ ਸਾਈਡ ਹੀ ਆ, ਕੱਚਾ ਕੱਚਾ ਇਹ ਰਸਤਾ। ਆਹ ਲਓ ਜੀ।
ਬਾਕੀ ਘਰ ਬਾਰ ਤਾਂ ਹੈਗੇ ਆ ਤੇ
ਬਿਲਕੁਲ ਘਰਾਂ ਦੇ ਵਿੱਚ ਵਿੱਚ ਹੀ ਹੈਗਾ ਨਾ।
ਘਰਾਂ ਵਿੱਚ ਦੇ ਨਾਲ ਨਾਲ ਹੀ ਆ ਰਸਤਾ। ਬਾਕੀ ਰਸਤਾ ਉਦਾਂ ਬਹੁਤ ਸੋਹਣਾ ਹੈ, ਇੰਜੋਏ ਕਰਨਾ ਹੋਵੇ ਤੁਸੀਂ ਨੇਚਰ ਨੂੰ ਤਾਂ ਜਿੱਦਾਂ ਮਰਜ਼ੀ ਤੁਸੀਂ ਆਓ। ਲੋਕੇਸ਼ਨਾਂ ਬਹੁਤ ਸੋਹਣੀਆਂ ਕਿਉਂਕਿ ਦੇਖੋ ਬਿਲਕੁਲ ਖੱਡ ਇੱਧਰਲੇ ਪਾਸੇ, ਬਿਲਕੁਲ ਇੱਧਰਲੇ ਪਾਸੇ ਖੱਡ ਆ, ਇੱਧਰ ਵੀ ਖੱਡ ਆ ਤੇ ਰਸਤਾ।
ਵਾਹ ਵਾਹ, ਬਹਿ ਗਈ ਇਹ ਜਗ੍ਹਾ ਮੀਂਹ ਦੇ ਕਰਕੇ ਨਾ ਬੈਠੀ ਆ, ਦੇਖੋ ਜਗ੍ਹਾ ਕਿੱਦਾਂ।
ਹਾਂ, ਇੱਕ ਪਾਸੇ ਉਹ ਜਿਹੜਾ ਰੋਡ ਆ ਨਾ ਥੱਲੇ ਨੂੰ ਬੈਠਾ ਆ।
ਆਹ ਬਹਿ ਗਈ ਆ। ਪਰ ਬਾਈਕ ਤਾਂ ਵਧੀਆ ਮੈਂ ਕਹੂੰਗਾ, ਗੱਡੀ ਨਾਲੋਂ ਬਾਈਕ।
ਓਏ ਓਏ ਓਏ, ਓ ਮੰਮੀ, ਉਹ ਡਰ ਗਈ।
ਹਾਂ ਹਾਂ, ਡਰ ਗਿਆ ਬੱਚਾ, ਡਰ ਗਿਆ।
ਰਸਤੇ।
ਗੱਡੀ ਤਾਂ ਨਹੀਂ ਮੈਂ ਕਹੂੰਗਾ ਕਿਉਂਕਿ ਆਪਾਂ ਰਸਤਾ ਹੁਣ ਦੇਖ ਲਿਆ ਵਾ ਹੈ ਨੀ ਹਨਾ।
ਓਏ ਹੋਏ। ਹਾਂਜੀ,
ਗੱਡੀ ਦੱਸ ਦੋ, ਗੱਡੀ ਨਹੀਂ
ਗੱਡੀ ਤੇ ਥੋੜਾ ਜਿਹਾ ਔਖਾ ਆ ਕਿਉਂਕਿ ਤੁਸੀਂ ਅਗਰ ਮੋੜਨੀ ਵੀ ਚਾਹੋ ਨਾ ਤੇ ਇੱਕ ਸਪੈਸੀਫਿਕ ਰੋਡ ਦੇ ਉੱਤੇ ਗੱਡੀ ਮੁੜੂਗੀ, ਉਦਾਂ ਨਹੀਂ ਹਨਾ।
ਕਿਉਂਕਿ ਛੋਟੇ ਵਿੱਚ ਘਰਾਂ ਦੇ ਵਿੱਚ ਹੀ ਆ ਰੋਡ ਛੋਟੇ ਛੋਟੇ ਜਿਹੇ, ਉਹ ਲਾਦਾ ਮਾਤਾ ਮੰਦਰ ਉਹ ਸਾਹਮਣੇ।
ਹਾਂ
ਆਪਾਂ ਇਹ ਤਾਂ ਫਸਟ ਟਾਈਮ ਚੱਲੇ ਆ।
ਹਾਂਜੀ, ਤੇ ਹੈਗਾ ਸਾਡਾ ਫਸਟ ਟਾਈਮ। ਅਸੀਂ ਸਾਰਾ ਰੋਡ ਦਿਖਾਇਆ ਅੱਜ ਤੇ ਐਡਰੈਸ ਵੀ ਪੂਰਾ ਦੱਸ ਦਿੱਤਾ ਹੈ ਤੁਹਾਨੂੰ, ਰੋਡ ਵੀ ਦਿਖਾਤਾ ਆ।
ਬਹੁਤ
ਓਹ ਮਾੜਾ ਜਿਹਾ ਸਲਿੱਪਰੀ ਤੇ ਨਾਲ ਹੀ ਥੱਲੇ ਠਾ,
ਉਹ ਥੱਲੇ ਦੇਖੋ, ਸਾਡੇ ਦੇਖੋ।
ਕਿੱਡੀ ਵੱਡੀ ਖੱਡ ਆ ਤੇ ਖੱਡ ਦੇ ਬਿਲਕੁਲ ਨਾਲ ਨਾਲ ਰਸਤਾ।
ਹਾਂ
ਬਰਸਾਤਾਂ 'ਚ ਤਾਂ ਨਹੀਂ ਆਉਣਾ ਚਾਹੀਦਾ ਇੱਧਰ ਨੂੰ, ਮੈਂ ਨਹੀਂ ਤੁਹਾਨੂੰ ਰეკਮੈਂਡ ਕਰਾਂਗੀ ਕਿ ਤੁਸੀਂ ਬਰਸਾਤਾਂ ਨੂੰ ਆਓ।
ਬਿਲਕੁਲ ਬਿਲਕੁਲ, ਇਹ ਤਾਂ ਹੈ। ਬਸ ਆਪਾਂ ਬਿਲਕੁਲ ਲਾਗੇ ਆ ਗਏ ਆ, ਅੱਧਾ ਕੁ ਕਿਲੋਮੀਟਰ ਰਹਿ ਗਿਆ ਬਸ।
ਠੀਕ। ਲਓ ਜੀ ਸੰਗਤ,
ਨਹੀਂ ਆ ਹੀ ਗਏ ਮੰਦਰ, ਆ ਹੀ ਗਏ, ਅੱਧਾ ਕਿਲੋਮੀਟਰ ਨਹੀਂ ਆ ਹੀ ਗਏ ਆ।
ਲਓ ਜੀ, ਤੇ ਆ ਗਏ ਅਸੀਂ ਮਾਤਾ ਰਾਣੀ ਦੇ ਦਰਬਾਰ ਤੇ। ਤੇ ਰਸਤੇ ਦੇ ਵਿੱਚ ਆਂਦਾ ਆ ਬਾਬਾ ਭਰਥਰੀ ਨਾਥ ਜੀ ਦਾ ਮੰਦਿਰ।
ਆਪਾਂ ਪਹਿਲਾਂ ਸੋਚਿਆ ਕਿ ਮਾਤਾ ਦਾ ਮੰਦਿਰ ਆ।
ਸਰਗਮ ਕਹਿੰਦੇ ਸ਼ਾਇਦ ਮਾਤਾ ਦਾ ਮੰਦਿਰ, ਮੈਂ ਕਿਹਾ ਨਹੀਂ,
ਹਾਂ, ਆਹ ਦੇਖੋ
ਉਹ ਸੀਗਾ ਭਰਥਰੀ ਨਾਥ ਜੀ ਦਾ ਮੰਦਿਰ।
ਪੁਲ ਬਣਾਇਆ ਛੋਟਾ ਜਿਹਾ।
ਤੇ ਹੁਣ ਚੱਲਦੇ ਅਸੀਂ ਮਾਤਾ ਰਾਣੀ ਦੇ ਮੰਦਿਰ। ਤੇ ਮੰਦਿਰ ਪੁੱਜ ਗਏ ਅਸੀਂ, asha devi mandir.
ਹੋ ਗਏ ਆਪਾਂ
ਇੱਥੋਂ ਕੁ ਸੜਕ ਪੂਰੀ ਵਧੀਆ ਬਣੀ ਅੱਗੇ ਮੰਦਿਰ ਦੇ ਲਾਗੇ ਆਓ। ਤੇ ਬਾਕੀ ਤੇ ਲੋਕੇਸ਼ਨ ਚੈੱਕ ਕਰ ਸਕਦੇ ਹੋ। ਆਹ ਲੱਗੀ ਉਧਰ ਟੈਂਟ ਮਾਤਾ ਰਾਣੀ ਦੇ ਚੌਂਕ 'ਚ, ਉਹ ਦੇਖੋ ਸਾਹਮਣੇ।
ਉਹ ਮੰਗੂਵਾਲ ਵਾਲੇ ਉਹ ਮੰਦਰ ਵਾਲਾ।
ਹਾਂ, ਮੰਗੂਵਾਲ ਵਾਲਾ।
ਲਓ ਜੀ, ਤੇ ਇਹ ਹੈਗਾ ਆਸ਼ਾ ਦੇਵੀ ਮੰਦਿਰ ਤੇ ਇੱਧਰਲੇ ਪਾਸੇ ਨੂੰ ਬੋਰਡ ਲੱਗੇ ਹੋਏ ਆ ਤੇ ਸਾਵਣ ਮੇਲੇ ਦੀਆਂ ਮੁਬਾਰਕਾਂ ਤੇ ਆਸ਼ਾ ਦੇਵੀ ਜੀ ਦੇ ਜਾਗਰਣ ਦੀਆਂ। ਤੇ ਇਹ ਹੈਗਾ ਆ ਮੰਦਿਰ। सफाई का ध्यान दें। ਜੈ ਮਾਤਾ ਦੀ, ਜੈ ਮਾਂ ਆਸ਼ਾ ਦੇਵੀ। ਤੇ ਬਾਕੀ ਥਾਂ ਥਾਂ ਲਿਖਿਆ ਹੈ ਕਿ बंदरों को खाना ना डालें। ਮੰਦਿਰ ਇੱਧਰਲੇ ਪਾਸੇ ਆ ਉੱਪਰ।
ਚਲੋ ਸੰਗਤ ਜੀ, mela asha devi mandir ਤੇ 41ਵਾਂ ਵਾਰਸ਼ਿਕ ਵਿਸ਼ਾਲ ਭਗਵਤੀ ਜਾਗਰਣ ਵ ਭੰਡਾਰਾ 29 ਜੁਲਾਈ ਸੇ 2025 ਦਿਨ ਮੰਗਲਵਾਰ।
ਅੱਜ 24 ਆ।
ਅੱਜ 24 ਆ ਤੇ 5 ਦਿਨਾਂ ਬਾਅਦ ਸੰਗਤ ਜੀ ਇੱਥੇ ਭੰਡਾਰਾ ਹੋਣਾ ਜੀ, ਲੰਗਰ ਲੱਗਣੇ, ਤੁਸੀਂ ਦੇਖ ਸਕਦੇ ਆ। ਤੇ ਚਲੋ ਆਓ ਤੁਹਾਨੂੰ ਅੰਦਰ ਦਰਸ਼ਨ ਕਰਾਉਂਦੇ ਆ ਜੀ। ਆਸ਼ਾ ਦੇਵੀ ਮੰਦਿਰ ਮਾਤਾ ਰਾਣੀ, ਜੈ ਮਾਤਾ ਦੀ, ਜੈ ਮਾਤਾ ਆਸ਼ਾ ਦੇਵੀ। ਕਰੋ ਸੰਗਤ ਜੀ ਦਰਸ਼ਨ ਤੇ ਸ਼ਿਵਲਿੰਗ ਜੀ ਦੇ ਵੀ ਦਰਸ਼ਨ ਕਰੋ। ਹਰ ਹਰ ਮਹਾਦੇਵ, ਜੈ ਮਾਤਾ। ਚਲੋ ਸੰਗਤ ਜੀ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਸੰਗਤ ਜੀ ਪਹਿਲਾਂ ਤਾਂ ਕਰੋ ਮਾਤਾ ਰਾਣੀ ਜੀ ਦੇ ਪਿੰਡੀ ਸਰੂਪ ਦੇ ਦਰਸ਼ਨ ਤੇ ਮਾਤਾ ਆਸ਼ਾ ਦੇਵੀ ਜੀ ਦੇ। ਤੇ ਸੰਗਤ ਜੀ ਕਰੋ ਦਰਸ਼ਨ ਤੇ ਤੁਹਾਨੂੰ ਨਾਲ ਹੀ ਪੰਡਿਤ ਜੀ ਨਾਲ ਮਿਲਾਉਂਦੇ ਆ। ਪੰਡਿਤ ਜੀ ਜੈ ਮਾਤਾ ਦੀ।
जय माता।
ਪੰਡਿਤ ਜੀ, ਮਾਤਾ ਰਾਣੀ ਦੇ ਇਤਿਹਾਸ ਬਾਰੇ ਸਾਨੂੰ ਕੁਝ ਜਾਣੂ ਕਰਾਓ ਸਾਰੇ ਭਗਤਾਂ ਨੂੰ।
देखो जी, ये प्राचीन मंदिर है।
ਠੀਕ ਹੈ ਜੀ।
पांडव के टाइम का। ਇੱਥੇ तीन पिंडी स्वरूप हैं।
ਹਾਂਜੀ।
अपने सेंटर में बीच में माता आशा देवी की पिंडी है।
ਠੀਕ ਹੈ।
ਜਿਹਦੇ ਵਿੱਚ शेरा वाली का स्वरूप बना हुआ है। एक बालाजी हनुमान जी की है, उनमें हनुमान जी का स्वरूप बना है, एक गणपति जी की है।
ਠੀਕ ਹੈ ਜੀ।
ये स्वरूप बना है। ऐसे ही मतलब बहुत कम ही जगह मिलेगी जहाँ मतलब बालाजी और गणेश जी माता के रक्षक हो गए, अंग रक्षक है। वो ऐसी जगह कम ही है। पांडव के टाइम का कहते हैं मंदिर है, प्राचीन मंदिर है। और यहाँ पहले लोग ये आज से 100 साल पहले इतने नहीं आते थे। मंदिर पहले से ही था, छोटा जा मंदिर था, ऐसे कच्चा बना हुआ था, मिट्टी का शेर था, जो लोग ही ਦੱਸਦੇ हैं पुराने। ਤਾਂ ਕਹਿੰਦੇ ਜਦੋਂ ਪਾਂਡਵ ਬਨਵਾਸ ਹੋਇਆ ਸੀ ਤਾਂ किसी टाइम उन्होंने इधर ना शंभू है, मतलब यहीं स्थापना की थी माता की। तो आशापूर्णी माता फिर नकोदर वाले अपने पिंड वाले हैं जो मंगूवाल नारी है।
ਹਾਂਜੀ।
दो रास्ते आते हैं। एक रास्ता आता है अपने हिमाचल से, वहाँ से पैदल है, पौड़ियों का रास्ता, वो करीब 1.5 किलोमीटर है।
ਠੀਕ ਹੈ।
एक मंगूवाल पंजाब से आता है, वो करीब वही 5 किलोमीटर होना, वो मंदिर तक है। और गाड़ी वाहन वगैरह आदमी आराम से मंदिर आ जाते हैं। इससे फिर नकोदर वाले इधर उस टाइम आए, फिर उनकी आस मुराद पूरी हुई तो आशा देवी नाम रखा, आशा पूर्णी। हर संडे को लोग ज़्यादा आते हैं, हर संडे को भंडारा होता है और सबकी आस मुराद पूरी है और लोग की माता आशा देवी आते हैं। अब 29 तारीख दिन मंगलवार नकोदर की तरफ से काफ़ी बड़ा जागरण है और भंडारा भी है।
ਜਿੱਦਾਂ ਪੰਡਿਤ ਜੀ, ਹੁਣ ਇਸ ਟਾਈਮ ਦਾ ਮਾਤਾ ਰਾਣੀ ਦੇ ਨਵਰਾਤਰੇ ਚੱਲ ਰਹੇ ਆ ਤੇ ਨਵਰਾਤਰਿਆਂ ਵਿੱਚ ਇੱਥੇ ਸਾਧ ਸੰਗਤਾਂ ਦਾ ਕਿੰਨਾ ਕੁ ਰਹਿੰਦਾ ਵਾ?
ਜੀ। ये नवरात्रि 25 तारीख से यहाँ काफी संगत आती है, क्योंकि जो लोग पैदल आते हैं, जिनको रास्ता पता है, वो अपने मंगूवाल से आके ना यहाँ रात स्टॉप रहते हैं, नहाया धोया, फिर अपने हिमाचल निकल जाते हैं गगरेट के पास। ये 5 किलोमीटर का उनको ना अंतर पड़ जाता है, मतलब सीधा रास्ता है। तो कई लोग ये अपने ऊपर से भी आते हैं, रात यहाँ रहना, सवेरे फिर चले जाना और आना जाना काफी। लंगर भी 8 दिन बराबर लगेगा, दिन रात 24 घंटे भंडारा होगा और श्रद्धालुओं के लिए जो भी रहने खाने की सुविधा रहती है 8 दिन तक।
ਤੇ ਲੋ ਜੀ ਸੰਗਤ ਜੀ, ਪੰਡਿਤ ਜੀ ਨੇ ਤੁਹਾਨੂੰ ਸਾਰਾ ਦੱਸ ਦਿੱਤਾ ਵਾ ਕਿ ਜਿੱਦਾਂ ਸੰਗਤਾਂ ਆਉਂਦੀਆਂ ਮਾਤਾ ਰਾਣੀ ਦੇ ਚਾਲੇ ਦੇ ਇੱਥੇ ਆਉਂਦੇ, ਇੱਥੇ ਰਹਿਣ ਦੀ ਵਿਵਸਥਾ ਪੂਰੀ ਆ ਤੇ 24 ਘੰਟੇ ਲੰਗਰ ਦਾ ਹੈ, ਹਨਾ ਪੰਡਿਤ ਜੀ?
पहले 25 तारीख से लग जाए।
25 ਤਾਰੀਖ ਤੋਂ ਲੰਗਰ ਸਟਾਰਟ ਆ ਜੀ।
हाँ जी।
ਤੇ ਬਾਕੀ ਤੁਸੀਂ ਮਾਤਾ ਰਾਣੀ ਦੇ ਦਰਸ਼ਨ ਕਰੋ, ਵੱਧ ਚੜ੍ਹ ਕੇ ਵੀਡੀਓ ਸ਼ੇਅਰ ਕਰੋ ਤਾਂ ਕਿ ਮਾਤਾ ਰਾਣੀ ਦਰਬਾਰ ਤੇ ਇੱਥੇ ਆਓ। ਜਦੋਂ ਵੀ ਤੁਸੀਂ ਮਾਤਾ ਚਿੰਤਪੁਰਨੀ ਦਰਬਾਰ ਤੋਂ ਜ਼ਰੂਰ ਇੱਥੇ ਆਓ। ਤੇ ਬਾਕੀ ਪੰਡਿਤ ਜੀ ਨੇ ਤੁਹਾਨੂੰ ਸਾਰੀ ਡਿਟੇਲ ਦੱਸ ਦਿੱਤੀ ਹੈ ਜੀ। ਠੀਕ ਹੈ ਪੰਡਿਤ ਜੀ, ਜੈ ਮਾਤਾ ਦੀ।
जय माता।
ਸੰਗਤ ਜੀ, ਮਾਤਾ ਰਾਣੀ ਦਾ ਸ਼ੇਰ ਤੇ ਸਾਹਮਣੇ ਦਰਬਾਰ ਤੇ ਨਾਲ ਹੀ ਤੇ ਤੁਹਾਨੂੰ ਮਾਂ ਕਾਲੀ ਮੰਦਿਰ ਦੇ ਵੀ ਦਰਸ਼ਨ ਕਰਾਉਂਦੇ ਆਪਾਂ। ਤੇ ਚਲੋ ਜੀ ਸੰਗਤ ਜੀ, ਕਰੋ ਦਰਸ਼ਨ ਜੀ। ਚਲੋ, ਜੈ ਮਾਤਾ ਦੀ। ਚਲੋ ਸੰਗਤ ਜੀ, ਕਰੋ ਮਾਤਾ ਕਾਲੀ ਜੀ ਦੇ ਦਰਸ਼ਨ ਤੇ ਕਰੋ ਮਾਤਾ ਰਾਣੀ ਦੇ ਸਰੂਪ ਦੇ ਦਰਸ਼ਨ ਜੀ। ਜੈ ਮਾਤਾ ਦੀ, ਜੈ ਮਾਤਾ। ਤੇ ਸੰਗਤ ਜੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਤੇ ਕੋਈ ਨਵਾਂ, ਚੈਨਲ ਸਬਸਕ੍ਰਾਈਬ ਕਰ ਲਓ। ਤੇ ਬਾਕੀ ਦਾ ਨਾਮ ਦੱਸ ਦੇ, ਮਾਤਾ ਰਾਣੀ ਦੇ ਸ਼ੇਰ ਦੇ ਕਰੋ ਦਰਸ਼ਨ ਜੀ। ਜੈ ਮਾਤਾ ਦੀ। ਤੇ ਸੰਗਤ ਜੀ, ਪੰਡਿਤ ਜੀ ਨਾਲ ਗੱਲ ਕਰ ਲਈ, ਤੁਹਾਨੂੰ ਸਾਰਿਆਂ ਨੂੰ ਪੰਡਿਤ ਜੀ ਨਾਲ ਮਿਲਾ ਵੀ ਦਿੱਤਾ। ਪੰਡਿਤ ਜੀ ਨੇ ਸਾਰਾ ਡਿਟੇਲ ਵੀ ਦੱਸ ਦਿੱਤੀ। ਜਦੋਂ ਤੁਸੀਂ ਮਾਤਾ ਰਾਣੀ ਦੇ ਚਾਲੇ ਸਟਾਰਟ ਹੁੰਦੇ, ਤੁਹਾਨੂੰ ਕੋਈ ਦਿੱਕਤ ਨਹੀਂ ਆ। ਇੱਥੇ ਰਹਿਣ ਦੀ ਵਿਵਸਥਾ ਬਹੁਤ ਵਧੀਆ, ਤੁਹਾਨੂੰ ਰਹਿਣ ਦੀ ਵਿਵਸਥਾ ਵੀ ਦਿਖਾਈ ਦਿੰਨੇ ਆ। ਆਹ ਦੇਖੋ, ਸਾਹਮਣੇ ਐਡਾ ਵੱਡਾ ਹਾਲ ਆ ਤੇ ਇੱਥੇ ਆਹ ਦੇਖੋ, ਪੱਖੇ ਵੀ ਲੱਗੇ, ਸਾਰੇ ਪੱਖੇ ਦੇਖੋ ਤੇ ਨਵੇਂ ਲੱਗੇ ਹੋਏ ਆ ਤੇ ਪੱਖਿਆਂ ਦੀ ਸੁਵਿਧਾ ਬਹੁਤ ਇੱਥੇ।
ਪਹਿਲਾਂ ਪੱਖੇ ਵਗੈਰਾ ਨਹੀਂ ਆ, ਹੁਣ ਲੱਗੇ ਆ।
ਪੰਡਿਤ ਜੀ ਕਹਿੰਦੇ ਇੱਥੇ ਆਪਾਂ ਰਹਿਣ ਵਾਸਤੇ ਗੱਦੇ ਗੁੱਦੇ ਸਾਰਾ ਕੁਝ ਦਿੰਨੇ ਆ ਤੇ ਇੱਥੇ 24 ਘੰਟੇ ਫਿਰ ਲੰਗਰ ਚੱਲਦਾ।
ਅੱਠੇ ਦਿਨ ਪੂਰਾ ਲੰਗਰ ਚੱਲਦਾ ਤੇ ਰਹਿਣ ਸਹਿਣ ਦੀ, ਨਹਾਉਣ
ਤੇ ਬਾਕੀ ਜਾਗਰਣ ਤੁਹਾਨੂੰ ਦੱਸ ਦਿੱਤਾ ਸੀ ਪਹਿਲਾਂ ਹੀ ਕਲਿੱਪ ਦੇ ਵਿੱਚ ਕਿ ਜਾਗਰਣ ਵੀ ਆ, ਬਾਕੀ ਪੰਡਿਤ ਜੀ ਨੇ ਵੀ ਤੁਹਾਨੂੰ ਦੱਸ ਦਿੱਤਾ ਵਾ। ਤੇ ਇੱਥੇ ਬਾਅਦ ਚ ਲੱਗਦੀ ਹੈ ਸਟੇਜ ਜੀ, ਉਹ ਸਾਹਮਣੇ ਜਿਹੜੇ ਜਾਗਰਣ ਹੁੰਦਾ।
ਲੱਗੀ ਆ ਨਾ, ਉਹ ਦੇਖੋ।
ਹਾਂਜੀ।
ਸਟੇਜ ਬਣੀ ਆ, ਬਾਕੀ ਸਿੱਧਾ ਜਾਗਰਣ।
ਤੇ ਸਿੱਧਾ ਜਾਗਰਣ ਆ। ਇੱਥੋਂ ਦੇਖੋ ਕਾਫੀ ਇੱਕ ਚੀਜ਼ ਹੋਰ ਤੁਹਾਨੂੰ ਦਿਖਾਉਨੇ ਆ, ਇੱਕ ਤੁਹਾਨੂੰ ਰਸਤਾ ਦਿਖਾਉਨੇ ਜਿਹੜਾ ਹਿਮਾਚਲ ਵੱਲੋਂ ਆਉਂਦਾ ਵਾ, ਮਤਲਬ ਤੁਰ ਕੇ ਆਉਂਦਾ ਵਾ ਪੈਦਲ ਵਾਲਾ, ਉਹ ਵੀ ਦਿਖਾਉਨੇ ਤੁਹਾਨੂੰ। ਤੇ ਉਹਦੀ ਹੁਣ ਸਾਫ਼ ਸਫਾਈ ਚੱਲਦੀ ਪਈ ਆ ਤੇ ਦਿਖਾਉਂਦੇ ਆ ਤੁਹਾਨੂੰ। ਤੇ ਕਾਫੀ ਪੁਰਾਣਾ ਮੰਦਿਰ ਆ, ਪ੍ਰਾਚੀਨ ਮੰਦਿਰ ਆ। ਪੰਡਿਤ ਜੀ ਨੇ ਪੂਰਾ ਤੁਹਾਨੂੰ ਇਤਿਹਾਸ ਵੀ ਦੱਸਿਆ ਵਾ ਹਨਾ, ਤੇ ਨਾਲ ਦੀ ਨਾਲ ਤੁਹਾਨੂੰ ਹਰੇਕ ਚੀਜ਼ ਜਾਣੂ ਵੀ ਕਰਾਈ ਆ। ਤੇ ਆਪਣੇ ਪੰਜਾਬ ਵਾਲੀ ਸਾਈਡ ਉਧਰੋਂ ਤੁਸੀਂ ਗੱਡੀ ਲੈ ਕੇ ਆ ਸਕਦੇ ਕਹਿੰਦੇ, ਬਟ ਰੋਡ ਤੁਹਾਨੂੰ ਦਿਖਾਤਾ ਥੋੜਾ ਉਹਦਾ ਮਤਲਬ ਰਿਸਕੀ ਜਿਹਾ ਵੀ ਆ। ਤੇ ਜਿਹੜੀ ਗੱਡੀ ਥੋੜੀ ਉੱਚੀਆਂ ਉਹ ਚੱਲ ਸਕਦੀਆਂ, ਜਾਂ ਕੋਈ ਬਹੁਤੀ ਨੀਵੀਂ ਗੱਡੀ ਦਾ ਥੋੜਾ ਦਿੱਕਤ ਲੱਗ ਸਕਦੀ ਆ। ਬਾਕੀ ਆਹ ਰੋਡ ਆ ਜੀ, ਆਹ ਜੰਗਲ ਵਿੱਚ ਦੀ ਜੀ।
I hope ਤੁਹਾਨੂੰ ਦਿਖਦਾ ਹੋਊਗਾ। ਉਹ ਦੇਖੋ ਜੀ ਸਾਹਮਣੇ ਇਹ ਜਿਹੜਾ ਜਾਂਦਾ ਵਾ ਐ ਘੁੰਮਦੇ ਘੁੰਮਦੇ ਤੁਹਾਨੂੰ ਉਹਦੀ ਸਾਈਡ ਪੌੜੀਆਂ ਵੀ ਤੁਹਾਨੂੰ ਦਿਖਾਉਣਾ, ਥੋੜਾ ਜ਼ੂਮ ਕਰਕੇ ਦਿਖਾਉਣਾ। ਤੇ ਇਹ ਪੂਰਾ ਜੰਗਲ ਵੇਦੀ ਆ ਜੀ। ਉਹ ਦੇਖੋ ਜੀ, ਪੌੜੀਆਂ ਦਿਖਦੀਆਂ ਹੋਣਗੀਆਂ ਤੁਹਾਨੂੰ। ਤੇ ਇਹ ਪੌੜੀਆਂ ਜਾਣੀਆਂ ਜੀ ਉਹ ਉੱਤੇ ਵੀ ਸ਼ੈੱਡ ਬਣੀ ਹੋਈ, ਇਹ ਹਿਮਾਚਲ ਵੱਲੋਂ ਆਉਂਦੀਆਂ ਜੀ। ਤੇ ਆਹ ਦੇਖੋ ਜੀ, ਤੇ ਕਾਫੀ ਦੂਰੋਂ ਮਤਲਬ ਸੰਗਤਾਂ ਆਉਂਦੀਆਂ ਵਾ, ਇਧਰੋਂ ਦੀ ਪੈਦਲ ਚੱਲ ਕੇ ਵੀ ਆਉਂਦੇ ਆ। ਤੇ ਪਹਿਲਾਂ ਕਿਹਾ ਜਾਂਦਾ ਹੈ ਕਿ ਜਿੱਲੇ ਪਹਿਲਾਂ ਸਟਾਰਟਿੰਗ ਦੇ ਵਿੱਚ ਖੱਡ, ਜਿੱਦਾਂ ਖੱਡਾਂ ਦੇ ਵਿੱਚ ਤੁਹਾਨੂੰ ਦਿਖਾਈ ਹੈ, ਰਸਤੇ 'ਚ ਖੱਡ ਵਗਦੀ ਆ। ਪਹਿਲਾਂ ਆਉਂਦੀ ਲੋਕੀ ਤੁਰ ਕੇ ਆਉਂਦੇ ਹੁੰਦੇ ਸੀ ਤੇ ਇਦਾਂ ਪਹਾੜੀ ਤੋਂ ਚੜ੍ਹਦੇ ਹੁੰਦੇ ਸੀ। ਤੇ ਹੁਣ ਇਹ ਹਿਮਾਚਲ ਵਾਲਾ ਰੋਡ ਤੁਹਾਨੂੰ ਦਿਖਾਤਾ। ਪੰਡਿਤ ਜੀ ਕਹਿੰਦੇ ਅੰਦਰ ਸਾਫ ਸਫਾਈ ਚੱਲਦੀ ਪਈ, ਲਾਈਟਾਂ ਲੂਟਾਂ ਉਹ ਦੇਖੋ ਲੱਗ ਰਹੀਆਂ ਵਾ, ਤੇ ਵਿੱਚ ਵਿੱਚ ਤਾਂ ਲਾਈਟਾਂ ਲੱਗ ਵੀ ਗਈਆਂ ਦੇਖੋ। ਤੇ ਸੰਗਤ ਜੀ, ਇਹ ਕਹਿੰਦੇ ਪੂਰੇ ਰੋਡ ਤੇ ਤਾਂ ਲਾਈਟਾਂ ਲੱਗ ਜਾਣੀਆਂ ਵਾ, ਤੇ ਮਤਲਬ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ। ਤੇ ਬਾਕੀ ਸੰਗਤ ਜੀ, ਕਿੱਦਾਂ ਲੱਗੀ ਵੀਡੀਓ, ਇਨਫੋਰਮੇਸ਼ਨ ਜੇ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਕੀ ਬਹੁਤ ਵਧੀਆ ਆ ਕੇ ਸਕੂਨ ਮਿਲਿਆ, ਸ਼ਾਂਤੀ ਮਿਲੀ। ਆਪਾਂ ਫਸਟ ਟਾਈਮ ਆਏ ਤੇ ਬੜਾ ਵਧੀਆ ਲੱਗਿਆ। ਤੇ ਕਈਆਂ ਨੂੰ ਹੁੰਦਾ ਵਾ, ਕਈ ਵਿੱਚ ਕਮੈਂਟ ਕਰਦੇ ਕਿ ਸਾਨੂੰ ਰਹਿਣ ਦੀ ਵਿਵਸਥਾ ਕਿੱਦਾਂ ਹੋਊਗੀ। ਤੁਹਾਨੂੰ ਰਸਤਾ ਹੀ ਦਿਖਾ ਦਿੱਤਾ ਵਾ, ਰਹਿਣ ਦੀ ਇੱਥੇ ਖੁੱਲੀ ਵਿਵਸਥਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਉਦਾਂ ਵੀ ਹੈ ਨੀ, ਪੱਖੇ ਨਾ ਵੀ ਚੱਲਦੇ, ਹਵਾ ਵੀ ਬਹੁਤ ਠੰਡੀ ਹੈ ਨਾ, ਕਿੰਨੀ ਹਵਾ ਠੰਡੀ ਹੀ ਵਗਦੀ ਹੈ ਨਾ, ਕਿਉਂਕਿ ਆਲੇ ਦੁਆਲੇ ਗ੍ਰੀਨਰੀ ਆ, ਬਹੁਤ ਵਧੀਆ ਮੌਸਮ ਆ। ਤੇ ਬਾਕੀ ਤੁਸੀਂ ਦੇਖ ਸਕਦੇ ਆਲੇ ਦੁਆਲੇ ਇੱਧਰ ਵੀ ਖੱਡ ਆ। ਆਹ ਲੋ ਜੀ ਦੇਖੋ, ਤੇ ਕਾਫੀ ਵਧੀਆ ਵਾ। ਤੇ ਮਾਤਾ ਚਿੰਤਪੁਰਨੀ ਦੇ ਮੇਲੇ ਅਤੇ ਮਾਤਾ ਆਸ਼ਾ ਦੇਵੀ ਜੀ ਦੇ ਸਾਲਾਨਾ ਜਾਗਰਣ ਤੇ ਭੰਡਾਰੇ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਤੇ ਸੰਗਤਾਂ ਨੇ ਆਪਣੇ ਪੋਸਟਰ ਲਾਏ ਤੇ ਨਕੋਦਰ ਵਾਲੀ ਸਾਈਡ ਤੋਂ ਇਹ ਲੰਗਰ ਭੰਡਾਰਾ ਲੱਗਣਾ ਵਾ। ਤੇ ਬਾਕੀ ਆਪਾਂ ਉਧਰੋਂ ਆਏ ਸੀ, ਐਂਟਰੀ ਤੁਹਾਨੂੰ ਪਤਾ ਕੀਤੀ ਹੈ। ਤੇ ਆਹ ਦੇਖੋ ਸਾਹਮਣੇ ਤੁਹਾਨੂੰ ਬਿਲਕੁਲ ਹੀ ਦੇਖੋ ਕਿੰਨੀ ਸੋਹਣੀ ਨੇਚਰ, ਕਿੰਨੀ ਸੋਹਣੀ। ਤੇ ਕਈ ਵੀਰ ਭੈਣ ਸਾਡੇ ਕਹਿੰਦੇ ਆ ਕਿ ਤੁਸੀਂ ਸਾਨੂੰ ਕੀ ਡੀਅਰ ਕਿੱਥੇ ਆ? ਆਹ ਤਾਂ ਡੀਅਰ ਦਿਖਾਉਣਾ, ਉਹ ਦੇਖੋ ਸਾਹਮਣੇ ਦਿਖਦਾ, ਉਹ ਦੇਖਿਓ, ਦੇਖ ਉਹ ਸਾਡੇ ਵੱਲ ਦੇਖਦਾ, ਇੱਕ ਵੀਡੀਓ ਬਣਾਉਂਦੇ ਵੇ, ਦੇਖੋ ਨਹੀਂ ਇਹਨੂੰ ਫਿਰ ਆਵਾਜ਼ ਸੁਣਦੀ, ਉਹਦੇ ਸਾਹਮਣੇ ਦਿਖਦਾ।
ਹਾਂ, ਸਾਂਬਰ ਕੀ ਹੈ ਇਹ?
ਹਾਂ, ਸਾਂਬਰ ਡੀਅਰ ਖਰੇ ਹੁਣ ਮੇਰੇ ਹਿਸਾਬ ਨਾਲ।
ਹਿਰਨ ਨਹੀਂ ਆ।
ਹਿਰਨ ਨੇ ਜਾਂ ਸਾਂਬਰ ਹੋਗਾ। ਆਹ ਰੇ ਸੰਗਤ ਜੀ, ਆ ਸਾਹਮਣੇ ਸਾਹਮਣੇ ਦੇਖੋ, ਆਹ ਅਰੇ ਕੰਨ ਹਿਲਾਉਂਦਾ ਪਿਆ ਉਹਦੇ।
ਹਾਂ।
ਜ਼ੂਮ ਪੂਰਾ ਦੂਰ ਬੋ ਆ ਦੇਖੋ, ਥੋੜਾ ਦੇਖਦਾ ਉੱਧਰ ਸਾਈਡ ਹੋ ਰਹਿ ਗਿਆ ਨਾਲੇ। ਆਹ ਦੇਖੋ ਸਾਹਮਣੇ ਜਿਹੜਾ ਉਹ ਦੇਖਦਾ ਪਿਆ, ਥੋੜਾ ਅੱਗੇ ਨੂੰ ਜਾ ਕੇ ਹੁੰਦਾ ਤੁਹਾਨੂੰ ਹੋਰ ਦਿਖਾਉਣਾ। ਅਚਾਨਕ ਹੀ ਦੇਖੋ ਲੋ ਇਹ ਸੰਗਤ ਜੀ, ਨੇਚਰ ਦੀ ਗੱਲ ਕਰਦੇ ਸੀ ਆਪਾਂ, ਨੇਚਰ ਦੇ ਵਿੱਚ ਦੇਖੋ ਤੁਹਾਨੂੰ ਡੀਅਰ ਵੀ ਦਿਖਾਈ ਦਿੱਤਾ ਹੈ।
ਪਿਆ। ਬਾਕੀ ਤੁਸੀਂ ਨੇਚਰ ਇੰਜੋਏ ਕਰਨਾ ਹੈ
ਨੇਚਰ ਇੰਜੋਏ ਕਰੋ, ਦੇਖੋ ਬਹੁਤ ਵਧੀਆ ਸਾਫ ਸਫਾਈ ਦਾ ਪੂਰਾ ਧਿਆਨ ਆ।
ਤੇ ਤੁਸੀਂ ਆ ਸਕਦੇ ਆ।
ਸਾਧ ਸੰਗਤ ਜੀ ਦੇਖੋ ਜੀ, ਉਹ ਕਿਤੇ ਕੰਨ ਹਿਲਾਉਂਦਾ ਦੇਖਿਆ ਨੀ? ਉਹਦੇ ਥੋੜਾ ਹੁਣ ਲੱਗ ਗਿਆ ਆਇਆ, ਥੋੜਾ ਜ਼ੂਮ ਕਰਕੇ ਦੇਖਦਾ। ਉਹ ਦੇਖੋ, ਆਹ ਦੇ।
ਬਾਰਾਸਿੰਗਾ ਵੀ ਨਹੀਂ, ਉਹ ਵੀ ਨਹੀਂ ਆ, ਤੇ ਯੂਨੀਕੌਰਨ ਹੀ ਲੱਗਦਾ।
ਯੂਨੀਕੌਰਨ ਤੋਰੂ ਆ। ਤੇ ਪਤਾ ਨਹੀਂ ਸੰਗਤ ਜੀ ਤੁਹਾਨੂੰ ਕੀ ਲੱਗਦਾ ਕੀ ਹੋਊਗਾ, ਸਾਨੂੰ ਡੀਅਰ ਜਾਂ ਨੂੰ ਯਾਰ ਉਹ ਹੋਣਾ ਮੈਨੂੰ ਜਾਂ ਸਾਂਭਰ ਹੋਊਗਾ ਮੇਰੇ ਹਿਸਾਬ ਨਾਲ ਨਾ। ਉਹ ਦੋ ਆ, ਦੋ ਉਹਦੇ ਨਾਲ ਇੱਕ ਹੋਰ ਆ, ਉਹਦੇ ਉੱਤੇ ਉਹ ਝਾੜੀਆਂ ਥੱਲੇ।
ਮੈਨੂੰ ਵੀ। ਕਿੱਥੇ?
ਆਹਦੇ ਨਾਲ ਜਿੱਦਾਂ ਆ ਨਾ, ਆ ਜਿਹੜੀ ਝਾੜੀ ਸੰਗਤ ਜੀ ਦੀ, ਇਹਦੇ ਵਿੱਚ ਉਹ ਦੇਖਿਓ ਤੁਸੀਂ ਧਿਆਨ ਦੇਖੋ, ਉਹ ਦਿਖਣਾ ਤੁਹਾਨੂੰ। ਉਹਦੇ ਕੰਨ ਹਿਲਦੇ ਉਹਦੇ।
ਉਹ ਤਾਂ ਇੱਕ ਹੀ ਆ।
ਇੱਕ ਨਹੀਂ, ਉਹ ਦੇਖੋ ਉਹਦੇ ਵਿੱਚ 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 ਦੇਖੋ ਉਹ ਹਿਲਦਾ।
ਇੱਕੋ ਹੀ ਆ ਯਾਰ।
ਆਹ ਦੇਖੋ, ਦੇਖੋ, ਜਿੱਥੋਂ ਝਾੜੀਆਂ ਨਹੀਂ ਹੈਗੀਆਂ ਉਹਦੇ ਤੇ ਹਿਲਦਾ। ਉਹ ਦੇਖੋ, ਕੰਨ ਉਹਦੇ ਦੋ ਆ, ਇੱਕ ਨਹੀਂ ਉਹਦੇ ਦੇਖਿਓ ਬੈਠੇ ਆ ਉੱਥੇ ਛਾਵੇਂ ਬੈਠਾ ਇੱਕ।
ਪਤਾ ਨਹੀਂ, ਮੈਨੂੰ ਦੂਸਰਾ ਨਹੀਂ ਦਿਸਿਆ।
ਤੇ ਉਹ ਦੇਖੋ ਸੰਗਤ ਜੀ, ਕਿੱਦਾਂ ਸਾਡੇ ਵੱਲ ਦੇਖਦੇ ਪਏ ਆ। ਉਹ ਦੇਖੋ, ਕੰਨ ਨਹੀਂ ਹਿਲਦੇ ਪਏ, ਦੇਖੋ ਉਹਦੇ। ਉਹਦੇ ਤੇ ਪਿੱਛੇ ਵੀ ਉਹਦੇ ਤਿੰਨ ਚਾਰ ਜਣੇ ਆ, ਇੱਕ, ਦੋ, ਤਿੰਨ ਕੋ ਪਿੱਛੇ ਉਹਦੇ।
ਕਿੱਥੇ ਆ?
ਦੇਖਿਆ ਉਹਨੇ?
ਅੱਛਾ। ਹਾਂ, ਉਹ ਉਹਦੇ ਵਿੱਚ ਆ ਝਾੜੀਆਂ 'ਚ।
ਆਹ ਸੰਗਤ ਜੀ ਦੇਖੋ ਨਾ, ਉਹ ਕਿੱਧਰ ਗਿਆ, ਜ਼ੂਮ ਕਰਕੇ ਉਹਨੇ।
ਉਹ ਤਾਂ ਕਿੱਡਾ ਹੀ ਵੱਡਾ ਆ। ਇਹ ਸਾਂਬਰ ਹੀ ਆ ਸਰਗਮ।
ਉਹ ਇਹ ਸਾਂਭਰ ਹੋਣਾ ਸ਼ਾਇਦ। ਉਹ ਸੰਗਤ ਜੀ ਦੇਖਿਓ, ਇੱਧਰ ਸਾਈਡ ਆਹ ਵਾਲੀ ਜਿਹੀ ਜਗ੍ਹਾ ਨਾ ਦੇਖੋ ਦੀਦਾ, ਉਹਦੇ ਉੱਤੇ ਹਿਲਦਾ ਉਹ ਵੀ ਆ। ਔਰ ਕੈਮਰੇ ਤੁਹਾਨੂੰ ਦਿਖਦਾ ਕਿ ਨਹੀਂ ਦਿਖਦਾ?
ਇੱਧਰ ਆਓ, ਇੱਧਰਲੇ ਪਾਸੇ, ਇੱਧਰਲੇ ਪਾਸੇ ਆਓ।
ਸੰਗਤ ਜੀ ਨੇ ਕਹਿਣਾ, ਸੰਗਤਾਂ ਨੇ ਕਹਿਣਾ ਕਿ ਡੀਅਰ ਹੀ ਦਿਖਾਈ ਜਾਂਦੇ ਪਏ ਆ।
ਡੀਅਰ ਨਹੀਂ ਹੈ, ਮੈਨੂੰ ਤਾਂ ਆਪ ਨਹੀਂ ਪਤਾ ਸੀਗਾ ਵੀ ਕੀ ਹੈ ਇਹ। ਸਾਂਬਰ ਆ ਇਹ।
ਯਾਰ ਮੈਨੂੰ ਸਾਂਭਰ ਜਾਂ ਹੋ ਸਕਦਾ, ਪਤਾ ਨੀ ਕੀ, ਮੈਨੂੰ ਏਦਾਂ ਹੀ, ਬਾਕੀ ਕੁਛ ਕਹਿ ਨਹੀਂ ਸਕਦੇ।
ਦੋ ਆ।
ਉਹ ਤਾਂ ਚਲ ਗਿਆ, ਚਲ ਗਿਆ।
ਚੱਲ ਨਹੀਂ ਗਿਆ, ਕੁਛ ਖਾਂਦਾ ਆ ਉੱਥੋਂ। ਉਹ ਇੱਕ ਉਹ ਪਰੇ ਘਾਹ ਖਾਂਦਾ ਉਹਦੇ ਜਿਹੜਾ ਦੂਸਰੇ ਪਾਸੇ
ਕਿੱਧਰ ਗਿਆ? ਉਹ ਕੈਮਰੇ 'ਚ ਗਾਇਬ ਹੋ ਗਿਆ। ਅੱਛਾ, ਲਾਈਟ ਪੈਂਦੀ ਨਾ, ਉਹਦੇ ਖੜਾ।
ਤੇ ਉੱਥੇ ਹੀ ਆ ਨਾ ਉਹ।
ਹਾਂ, ਤੇ ਲੋ ਜੀ ਸੰਗਤ ਜੀ, ਬਾਕੀ ਤੁਹਾਨੂੰ ਦੇਖੋ ਨਾਲ ਦੀ ਨਾਲ ਤੁਹਾਨੂੰ ਦਿਖਾਈ ਵੀ ਜੰਨੇ ਆਪਾਂ।
ਮੌਂਕੀ ਤਾਂ ਹੈਗੇ ਹੀ ਹੈਗੇ ਆ।
ਤੇ ਮੌਂਕੀ ਤਾਂ ਹੈਗੇ ਹੈਗੇ, ਤੁਹਾਨੂੰ ਦੇਖੋ ਜੰਗਲੀ ਜਾਨਵਰ ਵੀ ਤੁਹਾਨੂੰ ਦਿਖਾਏ ਆ ਤੇ ਬਹੁਤ ਵਧੀਆ ਨੇਚਰ ਆ, ਬਹੁਤ ਵਧੀਆ ਹੈਗਾ ਵਾ। ਤੇ I hope ਤੁਹਾਨੂੰ
ਤੇ ਬਾਕੀ ਜਿਹੜਾ ਇਹ ਵੀ ਰਸਤਾ ਜਾਂਦਾ ਨਾ ਇੱਧਰਲੇ ਪਾਸੇ ਰੁਕਣ ਨੂੰ, ਜਿਹੜਾ ਹਿਮਾਚਲ ਤੋਂ ਆਉਂਦਾ, ਚਾਰ ਸਟੇ ਆ ਇੱਧਰ ਕਹਿੰਦੇ, ਪੰਡਿਤ ਜੀ ਨੇ ਦੱਸਿਆ ਕਿ ਚਾਰ ਮਤਲਬ ਰੁਕਣ ਨੂੰ ਜਗ੍ਹਾ ਬਣੀਆਂ ਪਈਆਂ ਆ।
ਹਾਂ,
ਤੇ
ਤੇ ਤੁਸੀਂ ਆ ਸਕਦੇ ਆ, ਬੜਾ ਸੋਹਣਾ ਹੈਗਾ, ਖੁੱਲਾ ਡੁੱਲਾ, ਰੈਸਟ ਕਰੇ ਜਿੱਦਾਂ ਮਰਜੀ, ਮਤਲਬ ਮਾਤਾ ਰਾਣੀ ਖੁੱਲੇ ਦਰਸ਼ਨ ਕਰੋ।
ਰਸਤੇ 'ਚ ਰੈਸਟ ਕਰੋ ਜਿੱਦਾਂ ਮਰਜ਼ੀ। ਤੇ ਬਾਕੀ ਇਹ ਸਿੱਧਾ ਹਿਮਾਚਲ ਨਿਕਲਦਾ ਇਹ ਵਾਲਾ ਰਸਤਾ।
ਹਾਂ, ਆਹ ਦੇਖੋ, ਆਹ ਪੌੜੀਆਂ ਪੂੜੀਆਂ ਐ, ਪੌੜੀਆਂ ਤਾਂ ਐਂ ਘੁੰਮ ਕੇ ਜਾਂਦੀਆਂ, ਜਿਹੜੀਆਂ ਤੁਹਾਨੂੰ ਪੌੜੀਆਂ ਦਿਖਾਈਆਂ ਨਾ, ਆਹ ਵਾਲੀ ਇੱਥੋਂ ਐ ਗੇਟ ਤੋਂ ਪੌੜੀਆਂ ਐਨ ਜਾਂਦੀਆਂ, ਉੱਪਰ ਨੂੰ ਚੜ੍ਹਦੀਆਂ ਸਿੱਧੀ। ਚਲੋ ਜੀ ਸੰਗਤ ਜੀ, ਇਹ ਸੀ asha devi mandir ਤੇ ਮਾਤਾ ਰਾਣੀ ਦੇ ਸਾਨੂੰ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ ਸਾਧ ਸੰਗਤ ਜੀ, ਕਿਉਂਕਿ ਬੜੇ ਹੀ ਮਨ ਨੂੰ ਸਕੂਨ ਮਿਲਿਆ, ਵਧੀਆ ਲੱਗਾ।
ਹਾਂਜੀ।
ਬਾਕੀ
ਤੇ ਬਾਕੀ ਪੰਡਿਤ ਜੀ ਨੇ ਦੱਸਿਆ ਕਿ ਬਹੁਤ ਰੇਅਰ ਹੁੰਦਾ ਹੈ ਕਿ ਮਾਤਾ ਰਾਣੀ ਦੇ ਜਿਹੜੇ ਅੰਗਰਕਸ਼ਕ ਹੁੰਦੇ ਉਹ ਹਨੂਮਾਨ ਜੀ ਆ ਹਨਾ, ਤੇ ਗਣੇਸ਼ ਜੀ ਆ, ਬਾਲਾ ਜੀ ਦਾ ਜਿੱਦਾਂ ਸਰੂਪ ਤੁਸੀਂ ਦੇਖਿਆ ਹੀ ਆ ਹਨਾ ਮੰਦਿਰ ਦੇ ਵਿੱਚ, ਤੇ ਬਹੁਤ ਰੇਅਰ ਹੁੰਦਾ। ਚਲੋ ਸਾਨੂੰ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਤੁਸੀਂ ਵੀ ਆਓ ਦਰਸ਼ਨ ਕਰੋ। ਤੇ ਮਾਤਾ ਰਾਣੀ ਦੇ ਅਗਰ ਜੇ ਤੁਸੀਂ ਚਾਲਿਆ ਚਾਹੁੰਦੇ ਆ ਤਾਂ ਰਾਤ ਨੂੰ ਜਿੱਦਾਂ ਮਰਜ਼ੀ ਤੁਸੀਂ ਰੁਕ ਸਕਦੇ ਆ ਹਨਾ, ਸਾਰਾ ਕੁਝ ਪ੍ਰਬੰਧ ਹੈਗਾ ਆ, ਲੰਗਰ ਦਾ ਵੀ ਹੈਗਾ, ਨਹਾਉਣ ਧੋਣ ਦਾ, ਵਾਸ਼ਰੂਮ ਵਗੈਰਾ ਦਾ ਸਾਰਾ ਕੁਝ। ਕਹਿੰਦੇ ਕੋਈ ਪ੍ਰੋਬਲਮ ਨਹੀਂ ਹੈਗੀ। ਸੰਗਤ ਆਉਂਦੀ ਆ ਰਾਤ ਨੂੰ ਇੱਥੇ ਰੁਕ ਕੇ ਤੇ ਫਿਰ ਅੱਗੇ ਇੱਧਰ ਸਿੱਧੇ, ਕਿਉਂਕਿ 5 ਕਿਲੋਮੀਟਰ ਦਾ ਫਰਕ ਪੈ ਜਾਂਦਾ, ਤੇ ਇੱਧਰ ਦੀ ਚੜ੍ਹਾਈ ਚੜ੍ਹ ਕੇ ਸਿੱਧਾ ਹੀ ਹਿਮਾਚਲ ਚ ਕ੍ਰਾਸ ਕਰ ਲੈਂਦੇ ਆ।
ਬਿਲਕੁਲ। ਤੇ ਸੰਗਤ ਜੀ, ਜੇ ਇੱਧਰ ਇਨਫੋਰਮੇਸ਼ਨ ਵਧੀਆ ਲੱਗੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਾਂਗੇ ਤੁਹਾਨੂੰ ਨੈਕਸਟ ਵਲੋਗ ਤੇ, ਤਦ ਬਾਏ ਬਾਏ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ ਜੀ।
ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।